ਸੋਰਠਾ।
ਹਾਂ,
ਸੁਣੀ ਮਨੋਹਰ ਬਾਤ ਬਾਤ ਨਿਰਪ ਬੂਝਿਓ ਪੁਨ ਤਾਹੇ ਕੋ।
ਉਹਨੇ ਇੱਕ ਅਜੀਬੋ ਗਰੀਬ ਗੱਲ ਸੁਣੀ। ਵਿਸ਼ਵਾਸ ਵਾਲਾ ਆਦਮੀ ਸੀ ਨਾ, ਘਰ ਦਾ ਬੰਦਾ ਸੀ ਨਾ। ਜਾਂ ਰਾਜੇ ਨੇ ਅਜੀਬ ਬਾਤ ਸੁਣੀ, ਕਹਿੰਦਾ ਵੀ ਕਿਹਾ ਜਾਏ ਬਈ ਉਹ ਐਸਾ ਜਿਹੜੀ ਤੂੰ ਇੰਨੀ ਸਿਫਤ ਕਰਦਾ, ਕੀ ਗੁਣ ਨੇ ਉਹਦੇ ਵਿੱਚ? ਉਹਦੇ ਗੁਣ ਪੁੱਛੇ,
ਮੋਸੋ ਕਹੀਏ ਭਰਾਤ ਵਰਣਨ ਤਾਹੇ ਸਰੀਰ ਕੋ।
ਉਹਦੇ ਸਾਰੇ ਗੁਣ ਦੱਸ ਮੈਨੂੰ, ਸਰੀਰ ਦੱਸ, ਸਰੀਰ ਦੇ ਵੀ ਗੁਣ ਦੱਸਦੇ ਹਾਂ ਅਸੀਂ। ਉਹਦੀ ਬੁੱਧੀ ਦੱਸ ਕਿਹੋ ਜਿਹੀ ਹੈ, ਉਹਦਾ ਸਰੀਰ ਦੱਸ ਕਿਹੋ ਜਿਹਾ ਹੈ।
ਸਵਈਆ। ਹਰ ਸੋ ਮੁਖ ਹੈ ਹਰਤੀ ਦੁਖ ਹੈ।
ਦੁੱਖ ਹੈ, ਹਰ ਸੋ ਮੁਖ ਹੈ।
ਅਲਕ ਹਰ ਸੋ ਮੁਖ ਹੈ ਹਰਤੀ ਦੁਖ ਹੈ।
ਬਸ ਜਿਹਨੂੰ ਹਰ ਕਹਿੰਦੇ ਆ ਨਾ, ਸੁਣਦੇ ਆ ਹਰ, ਸੁਣਦੇ ਤਾਂ ਸਾਰੇ ਹੀ ਆ ਨਾ, ਬਸ ਉਹੋ ਜਿਹਾ ਹੀ ਮੂੰਹ ਉਹਦਾ, ਸਮਝ ਲਓ ਨਿਰਾ ਹਰੇ ਹੈ। ਜੇ ਕੋਈ ਹਰ ਹੁੰਦਾ ਹੈ ਸੰਸਾਰ 'ਚ, ਜਿਵੇਂ ਅਸੀਂ ਸੁਣਦੇ ਆਏ ਆ, ਮੈਂ ਦੇਖਿਆ
ਹਰਤੀ ਦੁਖ ਹੈ।
ਉਹੋ ਜਿਹਾ ਹੀ ਮੁਖ ਹੈ, ਉਹਦੇ ਮੁਖ 'ਚੋਂ ਹਰੇ ਬਾਹਰ ਨਿਕਲਦਾ ਹੈ, ਹਰਤੀ ਦੁੱਖ ਹੈ।
ਅਲਕੇ ਹਰ ਹਾਰ ਪ੍ਰਭਾ,
ਬਸ ਜਿੰਨਾ ਚਿਰ ਗੱਲ ਸੁਣੀ ਮੈਂ, ਦੁੱਖਾਂ ਦਾ ਪਤਾ ਹੀ ਨਹੀਂ ਲੱਗਿਆ, ਚਿੰਤਾ ਰਹੀ ਹੋਈ ਨਹੀਂ ਕੋਈ, ਚਿੰਤਾ ਮੁਕਤ ਕਰਤਾ, ਚਿੰਤਾ ਹੀ ਦੁੱਖ ਨੇ। ਜਿੰਨਾ ਚਿਰ ਉੱਥੇ ਬੈਠਾ ਰਿਹਾ, ਇੰਨਾ ਸੁੱਖ ਸੀ ਮੈਨੂੰ ਗੱਲਬਾਤ ਸੁਣਨ ਦੇ ਵਿੱਚ, ਮੈਂ ਬਿਆਨ ਨਹੀਂ ਕਰ ਸਕਦਾ। ਜਿੰਨੀ ਉੱਥੇ ਮੈਂ ਗੱਲ ਸੁਣੀ ਹੈ, ਜਿਹੜਾ ਮੈਨੂੰ ਉਹ ਆਨੰਦ ਆਇਆ, ਉਹ ਆਨੰਦ ਨਹੀਂ ਕਿਤੇ ਆਇਆ। ਹਰਤੀ ਦੁੱਖ ਹੈ, ਸਾਰੇ ਦੁੱਖ ਹਰੇ ਗਏ ਸੀ ਉਦੋਂ, ਪਰ ਜਦੋਂ ਤੋਂ ਆਇਆ ਫੇਰ ਸ਼ੁਰੂ ਹੋ ਗਏ ਥੋੜ੍ਹੇ ਥੋੜ੍ਹੇ, ਫੇਰ ਜਾਗਣ ਲੱਗ ਗਏ। ਹਾਂਜੀ।
ਅਲਕੇ ਹਰ ਹਾਰ ਪ੍ਰਭਾ ਹਰਨੀ ਹੈ।
ਅਲਕਾ ਹਰ ਹਾਰ, ਜਿਹੜੀਆਂ ਉਹਦੀਆਂ ਜ਼ੁਲਫਾਂ ਨੇ, ਜਿਹੜੇ ਉਹਦੇ ਜ਼ੁਲਫ ਕਹਿੰਦੇ ਨੇ ਅਸਲ ਦੇ ਵਿੱਚ ਲੰਬੜੇ ਬਾਲ, ਉਹਦੇ ਜਿਹੜੇ ਸੁਰਤ ਹੈ, ਧਿਆਨ ਇੰਨੀ ਲੰਬੀ ਹੈ, ਇੰਨੀ ਉਡਾਰੀ ਲੰਬੀ ਹੈ, ਮੈਂ ਦੱਸ ਨਹੀਂ ਸਕਦਾ।
ਪ੍ਰਭਾ ਹਰਨੀ ਹੈ।
ਇੰਨੀ ਦੂਰ ਦ੍ਰਿਸ਼ਟੀ ਹੈ, ਦ੍ਰਿਸ਼ਟੀ ਇੰਨੀ ਦੂਰ ਹੈ, ਦੇਖਿਆ ਹੀ ਨਹੀਂ। ਪ੍ਰਭਾ ਇੰਨੀ, ਮਤਲਬ ਉਹਦੀ ਪ੍ਰਭਾਵ ਇੰਨਾ ਉਹ ਦ੍ਰਿਸ਼ਟੀ ਦਾ, ਦੂਰ ਦ੍ਰਿਸ਼ਟੀ ਦਾ ਪ੍ਰਭਾਵ ਇੰਨਾ ਪੈਂਦਾ ਹਰੇਕ ਆਦਮੀ ਤੇ ਕਿ ਉਹਦਾ ਮਨ ਮੋਹਿਆ ਜਾਂਦਾ, ਉਹਦਾ ਹੀ ਬਣ ਜਾਂਦਾ, ਉਹਦਾ ਗੁਲਾਮ ਬਣ ਜਾਂਦਾ। ਪ੍ਰਭਾ ਹਰਨ ਵਾਲੀ ਹੈ, ਮਨ ਮੋਹਣ ਵਾਲੀ ਪ੍ਰਭਾ ਉਹਦੀ।
ਹਰਨੀ ਹੈ।
ਕੋਈ ਆਦਮੀ ਐਸਾ ਨਹੀਂ ਜਿਹੜਾ ਹਰਿਆ ਨਾ ਜਾਵੇ। ਦੁੱਖ ਵੀ ਹਰੇ ਜਾਂਦੇ ਨੇ, ਮਨ ਵੀ ਹਰਨੀ, ਮਨ ਮੋਹਣ ਕਹਿੰਦੇ ਨੇ ਨਾ, ਮਨ ਮੋਹਣ ਜਿਹੜਾ ਹੈ, ਮਨ, ਹਾਂ, ਪ੍ਰਭਾ ਹਰਨੀ।
ਲੋਚਨ ਹੈ ਹਰ ਸੇ, ਉਹੀ ਪ੍ਰਭਾ ਹਰਨੀ ਹੈ। ਲੋਚਨ ਹੈ ਹਰ ਸੇ ਸਰਸੇ ਹਰਸ,
ਹਰ ਸੇ ਸਰਸੇ,
ਲੋਚਨ ਹੈ ਹਰ ਸੇ ਸਰਸੇ,
ਜਿਹੜਾ ਉਹਦੀ ਤੱਕਣੀ ਹੈ ਲੋਚਨ, ਲੋਚਨ ਤੀਸਰੀ ਅੱਖ ਨੂੰ ਕਹਿੰਦੇ ਹੁੰਦੇ ਨੇ। ਜਿਹੜੀ ਦੇਖਣ ਸ਼ਕਤੀ ਹੈ, ਦੇਖਣ ਸ਼ਕਤੀ ਅੰਦਰ ਵਾਲੀ, ਤੱਕਣਾ ਜਿਹੜੀ ਉਹਦੀ ਤੱਕਣੀ ਹੈ ਕਹਿ ਲੋ, ਦ੍ਰਿਸ਼ਟੀ ਹੈ।
ਸਰਸੇ।
ਹਰਸੇ ਬੜੀ ਠੰਡੀ ਹੈ, ਠੰਡੀ।
ਸਰਸੇ।
ਚੰਦਰਮੇ ਨੂੰ ਵੀ ਹਰ ਤਾਂ ਕਹਿੰਦੇ ਨੇ, ਇਹਦੀ ਰੋਸ਼ਨੀ ਠੰਡੀ ਹੁੰਦੀ। ਚੰਦਰਮੇ ਨੂੰ ਹਰ ਕਹਿੰਦੇ ਨੇ, ਇਹਦੀ ਸ਼ੀਤਲ ਰੋਸ਼ਨੀ ਹੁੰਦੀ ਹੈ। ਮਸਜਿਦ ਦੇ ਉੱਤੇ ਚੰਦਰਮਾ ਤਾਂ ਹੀ ਦਿਖਾਇਆ ਹੋਇਆ ਇਹਨਾਂ ਦਾ। ਹਰਸੇ ਸਰਸੇ, ਸਰਸੇ ਸਰਸੇ।
ਸਰਸੇ।
ਦੇਖੋ ਸਰਸੇ ਨੇ ਤੀਰ ਵਰਗੇ ਲਿਖਤਾ, ਤੀਰ ਮਾਰਦੇ, ਤੀਰ ਤਾਂ ਮਾਰ ਰਿਹਾ, ਤੀਰ ਬੋਲ ਤੋਂ ਬਿਨਾਂ ਨਹੀਂ ਲੱਗਦਾ। ਆਵਾਜ਼ ਜਿਹੜੀ ਹੈ ਤੀਰ ਜ਼ਰੂਰ ਹੈ, ਪਰ ਤੱਕਣੀ ਅੰਮ੍ਰਿਤਧਰ ਹੈ, ਅੰਮ੍ਰਿਤ ਵਰਸਦਾ। ਜਿਹੜੀ ਉਹਦਾ ਦ੍ਰਿਸ਼ਟੀ ਹੈ ਉਹ ਅੰਮ੍ਰਿਤਮਈ ਦ੍ਰਿਸ਼ਟੀ ਹੈ। ਸਰਸੇ ਸਰਸੇ ਅੰਮ੍ਰਿਤ ਰਸ ਹੈ ਦ੍ਰਿਸ਼ਟੀ ਵਿੱਚ, ਸਾਰਿਆਂ ਨਾਲ ਪ੍ਰੇਮ ਭਾਵ ਹੈ, ਪ੍ਰੇਮ ਵਾਲੀ ਦ੍ਰਿਸ਼ਟੀ ਹੈ। ਇੱਕ ਨਫ਼ਰਤ ਵਾਲੀ ਦ੍ਰਿਸ਼ਟੀ ਹੁੰਦੀ ਹੈ, ਇੱਕ ਪ੍ਰੇਮ ਵਾਲੀ ਦ੍ਰਿਸ਼ਟੀ ਹੁੰਦੀ ਹੈ।
ਹਰਸੇ ਭਰੁਟੇ।
ਆਪਾਂ ਨਿਆਣੇ ਵੱਲ ਝਾਕਦੇ ਹਾਂ, ਜੇ ਘੂਰ ਕੇ ਝਾਕੀਏ ਡਰਦਾ ਹੈ, ਪ੍ਰੇਮ ਨਾਲ ਦੇਖੋ ਪਛਾਣਦਾ, ਨਿਆਣਾ ਦ੍ਰਿਸ਼ਟੀ ਨੂੰ ਪਛਾਣਦਾ, ਜਾਨਵਰ ਵੀ, ਕੁੱਤਾ ਵੀ ਦ੍ਰਿਸ਼ਟੀ ਨੂੰ ਪਛਾਣਦਾ, ਆਦਮੀ ਵੀ ਪਛਾਣਦਾ। ਝਾਕਣਾ ਹੀ ਅਲੱਗ-ਅਲੱਗ ਕਿਸਮ ਦਾ ਹੁੰਦਾ। ਹਰਸੇ ਸਰਸੇ
ਸਰਸੇ।
ਹਰਸੇ ਭਰੁਟੇ ਹਰਸੀ ਬਰਨੀ ਹੈ।
ਭਰੋਟੇ, ਇਹ ਜਿਹੜੇ ਭਰਵੱਟੇ ਨੇ ਇਹ ਕਮਾਣਾ ਵਰਗੇ ਨੇ, ਜਿਵੇਂ ਤੀਰ ਹੁੰਦੀ ਹੈ ਨਾ ਕਮਾਨ, ਭਰੋਟੇ। ਹਰ ਕੀ ਐ ਸਮਝ ਲਓ ਬਈ ਜਿਹੜਾ ਆ ਬਣਾਇਆ ਹੋਇਆ ਨਾ ਇਹਨਾਂ ਨੇ, ਵਰਣ ਹੀ ਹੁੰਦਾ, ਵਰਣ, ਵਰਣ ਕਹਿੰਦੇ ਨੇ ਸਰੀਰ ਨੂੰ, ਬਸ ਨਿਰਾਕਾਰੀ ਉਹ ਸਮਝ ਲਓ ਉਹਨੂੰ, ਵਰਣ ਉਹਦਾ ਹਰ ਵਰਗਾ ਹੀ ਹੈ।
ਹਰਸੀ ਬਰਨੀ ਹੈ।
ਜੇ ਸਾਖਸ਼ਾਤ ਜਿਹਨੂੰ ਹਰ ਹਰੇ ਲੋਕ ਕਹਿੰਦੇ ਨੇ, ਬਸ ਉਹ ਹਰੇ ਹੀ ਸਮਝ ਲਓ। ਮੈਂ ਤਾਂ ਦਰਸ਼ਨ ਕਰਿਆ ਆ, ਹਰੇ ਆ ਉਹ। ਇਹ ਤਾਂ ਗੱਲਾਂ ਹੀ ਕਰਦੇ ਨੇ ਹਰ ਦੀਆਂ, ਮੈਂ ਤਾਂ ਦੇਖ ਆਇਆ ਉਹ ਜੋ ਸਾਰੇ ਗੁਣ ਨੇ ਜਿਹੜੇ ਹਰ ਦੇ ਵਿੱਚ ਹੋਣੇ ਚਾਹੀਦੇ ਨੇ।
ਭੇਦ ਨ ਜਾਣ ਮਾਨਸ
ਕਹਿਣ ਦਾ ਮਤਲਬ ਉਹਦਾ ਇਹ ਹੈ,
ਹਰ ਕਾ ਸੇਵਕ ਸੋ ਹਰ ਜੀ।
ਜਿਹੜੇ ਹਰ ਹਰ ਦਾ ਇਹ ਜਾਪ ਕਰਦੇ ਨੇ ਨਾ, ਆਪਾਂ ਨੂੰ ਗੱਲਾਂ ਕਰਦੇ ਸੀ, ਉਹ ਸਾਖਸ਼ਾਤ ਹਰ ਦਾ ਮੈਂ ਦਰਸ਼ਨ ਕਰਿਆ ਆ। ਬਸ ਕਹਿਣ ਦਾ ਮਤਲਬ ਇਹ ਹੈ, ਜੇ ਕੋਈ ਹਰ ਸੰਸਾਰ 'ਚ ਹੁੰਦਾ ਹੈ, ਜਿਵੇਂ ਵਿਸ਼ਨੂੰ ਬਣਾਇਆ ਹੋਇਆ ਇਹਨਾਂ ਨੇ, ਉਹ ਵਿਸ਼ਨੂੰ ਹਰ ਨਹੀਂ ਹੈ। ਵਿਸ਼ਨੂੰ ਤਾਂ ਮਾਇਆਧਾਰੀ ਹੈ, ਸਿਰ ਤੇ ਤਾਜ ਰੱਖਿਆ ਹੋਇਆ, ਪਰ ਉਹ ਕਹਿੰਦਾ ਤੈਸਾ ਸਵਰਨ ਤੈਸੀ ਉਸ ਮਾਟੀ, ਦੁਨੀਆ ਅੱਗੇ ਵਡਿਆਈ ਆਗੀ ਸੇਤੀ ਜਾਲ। ਉਹ ਇਹ ਕਹਿੰਦਾ, ਵਿਸ਼ਨੂੰ ਤਾਂ ਇਹ ਗੱਲ ਕਹਿੰਦਾ ਨਹੀਂ। ਉਹ ਇਹਦਾ ਰਾਜ ਪਿੱਛੇ ਲੜਦੇ ਤੇ ਆਪਣੇ ਨਾਲ, ਉਹ ਕਹਿੰਦਾ ਰਾਜ ਦੀ ਲੋੜ ਨਹੀਂ ਹੁੰਦੀ, ਰਾਜ ਨਹੀਂ ਕਰੀਦਾ ਹੁੰਦਾ, ਰਾਜ ਤੇ ਅਸੀਂ ਕੀ ਲੈਣਾ ਹੈ ਰਾਜ ਤੇ। ਮੈਂ ਉਹਨੂੰ ਬਥੇਰਾ ਲਾਲਚ ਦਿੱਤਾ ਵੀ ਰਾਣੀ ਬਣ ਜਾ ਤੂੰ, ਬੜਾ ਵਜ਼ੀਰ ਬਣ ਜਾ ਤੂੰ, ਮਿਨਿਸਟਰ। ਸਲਾਹ ਦੇਣੀ ਰਾਣੀਆਂ ਦਿੰਦੀਆਂ ਨੇ ਜਾਂ ਮਿਨਿਸਟਰ ਦਿੰਦੇ ਨੇ, ਕੋਈ ਗੱਲ ਹੁੰਦੀ ਹੈ। ਕਹਿੰਦਾ ਨਹੀਂ, ਸਾਨੂੰ ਨਹੀਂ ਲੋੜ ਹੈ, ਅਸੀਂ ਜੰਗਲ 'ਚ ਠੀਕ। ਇਹ ਤੁਹਾਨੂੰ ਇਹ ਦਿੱਤਾ। ਕੌਣ ਕਹਿ ਦੂ ਇਹ ਗੱਲ? ਕੋਈ ਕਹਿ ਦੂਗਾ? ਅਗਲੇ ਦਾ ਸਿਫਾਰਸ਼ਾਂ ਕਰਦੇ ਨੇ ਵੀ ਕੋਈ ਬੰਦਾ ਮੈਨੂੰ ਲੱਭੇ, ਮੈਨੂੰ ਰਾਜਾ ਕਿਤੇ ਨੌਕਰੀ ਦੇਵੇ। ਉਹ ਕਹਿੰਦਾ ਉਹ ਤਿਆਗੀ ਬੈਠਾ। ਜੇ ਕੋਈ ਮਾਇਆ ਦਾ ਤਿਆਗੀ ਹੈ ਦੁਨੀਆ ਤੇ, ਤਾਂ ਸਾਫ ਮੈਂ ਦੇਖਿਆ ਉਹ ਤੇ ਬਿਨਾਂ ਹੋਰ ਕੋਈ ਨਹੀਂ ਤਿਆਗੀ। ਇਹਨਾਂ ਦਾ ਹਰ ਜਿਹੜਾ ਹੈਗਾ ਸ਼ਿਵਜੀ, ਉਹ ਵੀ ਤਿਆਗੀ ਨਹੀਂ ਹੈ। ਸ਼ਿਵਜੀ ਨੂੰ ਵੀ ਹਰ ਕਹਿੰਦੇ ਨੇ ਨਾ, ਹੈ ਹਰ ਹਰ ਮਹਾਦੇਵ, ਉਹਦੇ ਤਿਆਗ ਨਹੀਂ ਹੈ ਉਹ, ਉਹਦੀ ਗੱਲਬਾਤ ਉਹੋ ਜਿਹੀ ਨਹੀਂ, ਉਹਦਾ ਕਰੂਰ ਸੁਭਾਅ ਹੈ, ਮਿੱਠਾ ਸੁਭਾਅ ਹੈ ਹੀ ਨਹੀਂ ਉਹਦਾ। ਉਹਦੇ ਤਾਂ ਹਉਮੈ ਹੈ, ਉੱਥੇ ਹਉਮੈ ਦਾ ਨਿਸ਼ਾਨ ਮੈਂ ਨਹੀਂ ਦੇਖਿਆ। ਅਸਲੀ ਹਰ ਉਹ ਹੈ ਸਾਦਾ।
ਹਰ ਕੀ ਹਰਨੀ ਤਰਨੀ ਹੈ।
ਹਰ ਕੀ,
ਹਰਨੀ ਤਰਨੀ ਹੈ।
ਹਰ ਕੀ, ਉਹ ਆਪ ਨੂੰ ਹਰ ਨਹੀਂ ਕਹਿੰਦਾ, ਹਰ ਕਾ ਸੰਤ ਕਹਿੰਦਾ ਮੈਂ ਹਰ ਕਾ।
ਹਰ ਕੀ ਹਰਨੀ ਤਰਨੀ ਹੈ।
ਉਹ ਕਹਿੰਦਾ ਮੈਂ ਹਰ ਕਾ ਸੰਤ, ਸਭ ਸੰਸਾਰ ਹਰ ਕਾ ਹੁੰਦਾ, ਹਰ ਹਰ ਇੱਥੇ ਕੋਈ ਨਹੀਂ ਹੁੰਦਾ। ਜਿਆਦਾ ਹਰ ਹਰ ਮੈਂ ਉਹ ਗੱਲ ਕੀਤੀ ਕਿ ਉਹ ਕਹਿੰਦੇ ਨੇ ਹਰ ਜਿਹੜਾ ਹੈਗਾ ਵਿਸ਼ਨੂੰ ਹਰ ਹੈ ਜਾਂ ਉਹ ਸ਼ਿਵਜੀ ਹਰ ਹੈ। ਕਹਿੰਦੇ ਭਾਈ ਉਹ ਪਾਗਲ ਨੇ, ਹਰ ਨਹੀਂ ਹੁੰਦਾ, ਆਦਮੀ ਕਾਹਨੂੰ ਹੁੰਦਾ, ਹਰ ਤਾਂ ਪਰਮੇਸ਼ਰ ਹੁੰਦਾ। ਆਪਾਂ ਤਾਂ ਸਾਰੇ ਹਰ ਦੇ ਜੀਵ ਹਾਂ।
ਹਰਨੀ ਤਰਨੀ ਹੈ।
ਸੰਤ ਵੀ ਹਰ ਕੇ ਸੰਤ ਹੁੰਦੇ ਨੇ, ਜਿਹੜੇ ਅਸਲੀ ਸੰਤ ਹੁੰਦੇ ਨੇ ਹਰ ਕੇ ਹੁੰਦੇ ਨੇ, ਜਿਹੜੇ ਨਕਲੀ ਹੁੰਦੇ ਨੇ ਉਹ ਠੱਗ ਹੁੰਦੇ ਨੇ। ਇਹ ਗੱਲ ਕੌਣ ਕਹਿ ਦੂ? ਆਪੇ ਸੁਣੀ ਹੋਣੀ ਇਹ ਗੱਲ। ਇਹ ਗੱਲ ਦਾ ਤਾਂ ਵਿਰੋਧ ਨਹੀਂ ਕੀਤਾ ਜਾ ਸਕਦਾ। ਵਿਰੋਧ ਤਾਂ ਇਸ ਗੱਲ ਦਾ ਜਦ ਆਦਮੀ ਰੱਬ ਬਣਦਾ। ਉਹ ਕਹਿੰਦਾ ਉਹ ਭਾਈ ਕਾਹਨੂੰ ਜਨਮ ਲੈਂਦਾ, ਉਹ ਜਨਮ ਨਹੀਂ ਲੈਂਦਾ ਹੁੰਦਾ, ਇਹ ਤਾਂ ਐਵੇਂ ਪਾਗਲ ਨੇ। ਵੀ ਉਹ ਦੇਵਤਿਆਂ ਦੇ ਤਾਂ ਖਿਲਾਫ ਜ਼ਿਆਦਾ ਆਪਣੇ ਨੂੰ ਵੀ। ਭਾਈ ਭੋਲੇ ਲੋਕਾਂ ਨੂੰ ਪਤਾ ਨਹੀਂ, ਹੁਣ ਲੋਕਾਂ ਨੂੰ ਦੱਸਣਾ ਤਾਂ ਇਹਨਾਂ ਦੇਵਤਿਆਂ ਨੇ ਸੀ ਵੀ ਹਰ ਕੀ ਹੈ। ਇਹਨਾਂ ਨੇ ਡੁਪਲੀਕੇਟ ਹਰ ਬਣਾ ਲਿਆ, ਇਸ ਕਰਕੇ ਸ਼ਾਂਤੀ ਹੋਈ। ਲੜਾਈ ਦਾ ਕਾਰਨ ਸਾਰਾ ਦੱਸਤਾ, ਰਾਖਸ਼ ਦਾ ਜਨਮ ਕਿਉਂ ਹੋਇਆ ਸਾਰੀ ਗੱਲ ਸਮਝਾਤੀ ਉਹਨੂੰ, ਲੋਕਾਂ 'ਚ ਸ਼ਾਂਤੀ ਕਿਉਂ ਪੈਦਾ ਹੋਈ ਸਾਰੀ ਗੱਲ ਦੱਸਤੀ। ਉਹਨੇ ਕਿਹਾ ਵੀ ਦੇਵਤਿਆਂ ਦੇ ਖਿਲਾਫ ਹੈ, ਫਿਰ ਉਹ ਅੰਦਰੋਂ ਜ਼ਿਆਦਾ ਆਪਣੇ ਤਾਂ ਹੱਕ 'ਚ ਹੈ ਉਹ। ਮੈਂ ਤਾਂ ਤਾਂ ਗਿਆ ਸੀ ਵੀ ਸਾਡੇ ਉੱਥੇ ਹੀ ਚੱਲੋ। ਅਜੀਬ ਗੱਲ ਸੁਣੀ ਉਹਨੇ। ਹੋਵੇ ਬੰਦਾ।